ਆਪਾਂ ਲਾਈ ਅੱਜ ਚਾਹ ਦੀ ਸਟਾਲ ਤੇ ਨੂਰ ਦੱਸੂਗਾ।
ਨਹੀਂ ਲਾਈ, ਆਪਣੀ ਨੀ, ਆਂਟੀ ਦੀ ਆ ਚਾਹ ਦੀ।
ਆਂਟੀ ਦੀ ਆ। ਚੱਲ, ਚਾਹ ਦਾ ਕੱਪ ਕਿੰਨੇ ਦਾ?
ਜੇ ਲੈਣਾ ਦੁੱਧ ਵਾਲਾ ਗਾਂ ਦੇ ਤੇ ਫਿਰ ਆਊਗਾ 10 ਰੁਪਈਆਂ ਦਾ।
ਅੱਛਾ।
ਤੇ ਜੇ ਆਪਾਂ ਲੈਣਾ ਮੱਝ ਦਾ, ਫਿਰ ਆਊਗਾ 15 ਰੁਪਈਆਂ ਦਾ।
ਜੇ ਇਕੱਲਾ ਦੁੱਧ ਨਾ ਹੀ ਪਾਉਣਾ ਹੋਵੇ?
ਫਿਰ ਪਾਲੋ ਪਾਣੀ ਤੇ ਘਰੇ ਬਣਾ ਲਓ।
ਬਾਈ, ਚਾਹ ਦਾ ਕੱਪ ਕਿੰਨੇ ਦਾ?
ਹੈਂ?
ਚਾਹ ਦਾ ਕੱਪ।
ਚਾਹ ਦਾ ਕੱਪ ਮੱਝ ਦਾ ਹੈਗਾ 15 ਰੁਪਈਆਂ ਦਾ ਤੇ ਗਾਂ ਦਾ ਹੈਗਾ 10 ਰੁਪਈਆਂ ਦਾ।
ਬਾਈ, ਚਾਹ ਦਾ ਕੱਪ ਕਿੰਨੇ ਦਾ?
ਬਾਈ, ਜੇ ਲੈਣਾ ਗਾਂ ਦਾ ਤਾਂ 10 ਰੁਪਈਆਂ ਦਾ, ਜੇ ਲੈਣਾ ਮੱਝ ਦਾ 15 ਰੁਪਈਆਂ ਦਾ।